ਪੰਜਾਬ ਡੇਅਰੀ ਵਿਕਾਸ ਵਿਭਾਗ ਵੱਲੋਂ ਗੁਰੂ ਕਾਸ਼ੀ ਯੂਨੀਵਰਸਿਟੀ ਵਿਖੇ ਇੱਕ ਸੈਮੀਨਾਰ ਦਾ ਆਯੋਜਿਤ ਕੀਤਾ ਗਿਆ, ਜਿਸ ਦਾ ਮੁੱਖ ਉਦੇਸ਼ ਕਿਸਾਨਾਂ ਨੂੰ ਖੇਤੀ ਦੇ ਸਹਾਇਕ ਧੰਦਿਆਂ ਨਾਲ ਜੋੜਨਾ ਤੇ ਇਸ ਦੇ ਫਾਇਦਿਆਂ ਬਾਰੇ ਜਾਗਰੂਕ ਕਰਨਾ ਸੀ। ਤੇ ਇਸ ਸੈਮੀਨਾਰ ਦੇ ਵਿੱਚ ਜਿੱਥੇ ਬਹੁਤ ਸਾਰੇ ਕਿਸਾਨ ਵੀਰ ਤੇ ਭੈਣਾਂ ਇਸ ਪ੍ਰੋਗਰਾਮ ਦਾ ਹਿੱਸਾ ਬਣੇ, ਤੇ ਉੱਥੇ ਹੀ ਪੰਜਾਬ ਕੈਬਨਿਟ ਮਿਨਿਸਟਰ ਸਰਦਾਰ ਗੁਰਮੀਤ ਸਿੰਘ ਖੁੱਡੀਆਂ ਨੇ ਇਸ ਸੈਮੀਨਾਰ ਦੇ ਵਿੱਚ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ। ਜੀ, ਗੁਰੂ ਕਾਸ਼ੀ ਯੂਨੀਵਰਸਿਟੀ ਦੇ ਵਿੱਚ ਸਰ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਜਿਹੜਾ ਅਸੀਂ ਅੱਜ ਗੱਲ ਕਰ ਰਹੇ ਹੈਗੇ ਆ ਡੇਅਰੀ ਵਿਕਾਸ ਵਿਭਾਗ ਪੰਜਾਬ ਵੱਲੋਂ ਇਹ ਜਿਹੜਾ ਅਸੀਂ ਸੈਮੀਨਾਰ ਲਾਇਆ, ਇਹਦਾ ਕੀ ਉਦੇਸ਼ ਹੈ?
ਦੇਖੋ ਜੀ, ਪੰਜਾਬ ਜਿਹੜਾ ਖੇਤੀ ਪ੍ਰਧਾਨ ਸੂਬਾ, ਖੇਤੀ 'ਚ ਵੀ ਜਿਹੜੀ ਪ੍ਰੋਡਕਸ਼ਨ ਆ ਇੱਕ ਹੱਦ ਤੇ ਆ ਕੇ ਰੁਕ ਗਈ ਹੈ। ਜਿਹੜਾ ਇਹਦੇ ਨਾਲ ਸਹਾਇਕ ਧੰਦਾ ਹੈ, ਉਹਨੂੰ ਜੇ ਜ਼ਿਮੀਂਦਾਰ ਅਪਣਾਊਗਾ ਤਾਂ ਤਾਂ ਉਹਦੀ, ਕਿਉਂਕਿ ਘਰ ਦੇ ਰੋਜ਼ ਦੇ ਖਰਚੇ, ਬੱਚਿਆਂ ਦੀਆਂ ਫੀਸਾਂ, ਰਹਿਣ ਸਹਿਣ ਜਿਹੜਾ ਸਟੈਂਡਰਡ ਆ, ਉਹ ਵੀ ਉਸ ਮੁਤਾਬਕ ਸਾਨੂੰ ਕੋਈ ਨਾ ਕੋਈ ਹੋਰ ਨਾਲ ਕਿੱਤੇ ਦੀ ਲੋੜ ਆ। ਤੇ ਡੇਅਰੀ ਵਾਲਾ ਸੁੱਖ ਆ, ਜਿਹਦੇ 'ਚ ਸਾਡੀਆਂ ਆਪਣੇ ਘਰਾਂ ਦੀਆਂ ਮਾਵਾਂ ਭੈਣਾਂ ਵੀ ਸਾਡਾ ਸਾਥ ਦੇ ਸਕਦੀਆਂ, ਬੱਚੇ ਵੀ ਦੇ ਸਕਦੇ ਆ, ਸੌਖਾ ਸੰਭਾਲਿਆ ਜਾ।